ਬੀਜੇਪੀ ਹਰਾਵਾਂਗੇ ਤਾਂ ਹੀ ਹਿੰਦੁਸਤਾਨ ਦਾ ਕੁਝ ਬਣੇਗਾ, ਨਹੀਂ ਹਿੰਦੁਸਤਾਨ ਦੇ ਵਿੱਚ ਇਹ ਮੁਸਲਮਾਨ ਦੀ ਰਾਜਨੀਤਿਕ, ਇਹ ਸਿੱਖਾਂ ਦੀ, ਉਗਰਵਾਦੀਆਂ ਦੀ ਰਾਜਨੀਤੀ ਚੱਲਦੀ, ਲੇਕਿਨ ਨਫ਼ਰਤ ਦੀ ਰਾਜਨੀਤੀ ਚੱਲੇਗੀ। ਉਹ ਕਿ ਮੈਂ ਰਾਮ ਜੀ ਨੂੰ ਲੈ ਕੇ ਆਇਆ। ਉਹ ਯਾਰ, ਰਾਮ ਜੀ ਦੁਨੀਆ ਨੂੰ ਲਿਆਉਣ ਵਾਲੇ, ਤੁਸੀਂ ਰਾਮ ਜੀ ਨੂੰ ਕਿੱਥੋਂ ਲਿਆਓਗੇ? ਤੁਹਾਡੀ ਔਕਾਤ ਹੈਗੀ ਹੈ ਰਾਮ ਜੀ ਤੁਸੀਂ ਲਿਆਓਗੇ? ਪਟਿਆਲੇ ਸ਼ਹਿਰ ਦਾ ਐਡਾ ਕਿ ਇਹਨਾਂ ਨੇ ਮਾੜਾ ਹਾਲ ਕੀਤਾ ਸੰਜੀਵ ਬਿੱਟੂ ਮੇਅਰ ਨੇ। ਇੱਕ ਪਰਸੈਂਟ ਰੁਤਬਾ ਨਹੀਂ, ਜ਼ੀਰੋ ਪਰਸੈਂਟ ਰੁਤਬਾ ਹੈ ਇਸਦਾ, ਇਸ ਬੰਦੇ ਦਾ। ਇਸਨੇ ਪਟਿਆਲੇ ਆਪਣੇ ਬੰਦੇ, ਇੱਕ ਉਰੇ ਨਾਮ ਦਾ ਸ਼ਖਸ ਹੈ, ਉਸ ਨਾਲ ਲੱਖਾਂ ਰੁਪਏ ਠੱਗੀ ਮਾਰੀ। ਮੇਰੇ ਕੋਲ ਪੰਜ ਦਸ ਬੰਦੇ ਆ ਜਿਹੜੇ ਮੇਰੇ ਨਾਲ ਬੈਠ ਕੇ ਡਿਬੇਟ ਕਰਨ ਨੂੰ ਵੀ ਤਿਆਰ ਹੈ। ਇਸ ਕਰਕੇ ਮੋਦੀ ਜੀ ਨੂੰ, ਮਹਾਰਾਣੀ ਪ੍ਰਨੀਤ ਕੌਰ ਜੀ ਹਾਰੇ ਹੋਏ ਆ, ਘੱਟੋ ਘੱਟ ਇਹ ਤੀਜੇ ਜਾਂ ਚੌਥੇ ਨੰਬਰ ਤੇ ਆਣਗੇ। ਕਈ ਆਂਦੇ ਨਾ ਗੋਡੇ ਫੜਦੇ ਨੇ, ਚਾਪਲੂਸੀਆਂ ਕਰਦੇ ਨੇ, ਮੈਨੂੰ ਉਹ ਨਹੀਂ ਕਰਨੀ ਆਂਦੀ ਵੀ ਚਾਪਲੂਸੀ ਕਰੋ ਕੁਝ ਮਿਲੇਗਾ। ਆਪਾਂ ਨੂੰ ਚਾਪਲੂਸੀ ਨਾ ਕੀਤੀ ਹੈ ਨਾ ਕਰਾਂਗਾ। ਡਾਕਟਰ ਬਲਬੀਰ ਸਿੰਘ ਦੇ ਗਾਂਧੀ ਜੀ ਵਿੱਚ ਫਾਈਟ ਹੋਏਗੀ, ਪੂਰੀ ਰੱਜ ਕੇ ਫਾਈਟ ਹੋਏਗੀ।
ਸਤਿ ਸ਼੍ਰੀ ਅਕਾਲ, ਤੁਸੀਂ ਜੁੜੇ on air ਨਾਲ, ਮੈਂ ਹਾਂ ਚਰਨਜੀਤ ਜੋਸ਼ੀ। ਅੱਜ ਅਸੀਂ ਤੁਹਾਨੂੰ ਆਮ ਆਦਮੀ ਪਾਰਟੀ ਦੇ ਉਸ ਜੁਝਾਰੂ ਵਰਕਰ ਅਮਰਜੀਤ ਸਿੰਘ ਲਾਲੀ ਪ੍ਰਧਾਨ ਹੈ, ਜਿਹੜੇ ਕਿ ਸ਼ਹਿਰ ਦੇ ਵਿੱਚ ਆਪਣੀ, ਪਹਿਲਾਂ ਮੈਂ ਤਸਵੀਰ ਵੀ ਦਿਖਾਉਂਦਾ, ਇਹ ਆਪਣੀ ਜਿਹੜੀ ਇਹਨਾਂ ਦੀ ਐਕਟਿਵਾ ਸਕੂਟੀ ਹੈ, ਇਹ ਇਹਨਾਂ ਦੀ ਇੱਕ ਜਜ਼ਬਾ ਹੈ ਕਿ ਮੈਂ ਲੋਕਾਂ ਦੀ ਸੇਵਾ ਕਰਦਾ ਰਵਾਂ। ਇਹ ਆਪਣੀ ਇੱਕ ਸਕੂਟੀ ਦੇ ਹੈਂਡੀਕੈਪਟ ਹੋਣ ਦੇ ਬਾਵਜੂਦ ਵੀ ਇਹ ਲੋਕਾਂ ਦੇ ਵਿੱਚ ਵਿਚਰਦੇ ਨੇ ਤੇ ਇਹਨਾਂ ਦੀ ਜਿਹੜੀ ਸਰਕਾਰ ਪੱਖੀ ਜਿਹੜੇ ਫੈਸਲੇ ਹੈਗੇ ਆ, ਉਹਨਾਂ ਸੰਬੰਧੀ ਇਹ ਲੋਕਾਂ ਨੂੰ ਵੀ ਦੱਸਦੇ ਨੇ। ਪਰ ਅਸੀਂ ਇਹਨਾਂ ਨਾਲ ਗੱਲ ਵੀ ਕਰਦੇ ਹਾਂ। ਪ੍ਰਧਾਨ ਜੀ, ਕਿੰਨੇ ਸਾਲ ਹੋ ਗਏ ਤੁਹਾਨੂੰ, ਪਹਿਲਾਂ ਦੱਸੋ, ਰਾਜਨੀਤੀ ਦੇ ਵਿੱਚ?
ਮੈਨੂੰ ਰਾਜਨੀਤੀ ਦੇ ਵਿੱਚ ਪੈਂਤੀ ਸਾਲ ਹੋ ਗਏ ਜੀ। ਮੈਂ ਨੜਿੰਨਵੇਂ ਤੋਂ ਸ਼ੁਰੂ ਹੋਇਆ ਸੀ, ਵੀਪੀ ਸਿੰਘ ਕਾਂਗਰਸ ਦੇ ਟਾਈਮ, ਤੇ ਅੱਜ ਦਲੋ ਪੈਂਤੀ ਸਾਲ ਹੋ ਗਏ ਮੈਨੂੰ ਰਾਜਨੀਤੀ ਜੁੜਦੇ ਨਾਲ। ਮੈਨੇ ਕੁਛ ਬਣਾਇਆ ਨਹੀਂ, ਸਿਰਫ ਮੈਂ ਲੋਕਾਂ ਦੀ ਸੇਵਾ ਹੀ ਕੀਤੀ ਹੈ, ਲੋਕਾਂ ਦੇ ਨਾਲ ਖੜਿਆ ਮੈਂ ਹਰ ਵਕਤ, ਉਹਨਾਂ ਦੇ ਮੈਂ ਮੋਢੇ ਨਾਲ ਮੋਢਾ ਲਾ ਕੇ, ਜਿਹੜਾ ਦੁੱਖ ਤਕਲੀਫ ਹੋਵੇ, ਜੋ ਮਰਜ਼ੀ ਹੋਵੇ, ਮੈਂ ਉਹਨਾਂ ਦੇ ਨਾਲ ਹਰ ਹਮੇਸ਼ਾ ਨਾਲ ਖੜ੍ਹਾ ਤੇ ਚੱਲਦਾ ਰਿਹਾ ਮੈਂ। ਤੇ ਦੋ ਸਾਲ ਹੋ ਗਏ ਮੈਂ ਅਜੀਤਪਾਲ ਸਿੰਘ ਕੋਹਲੀ ਜੀ ਨੇ, ਇਹਨਾਂ ਨਾਲ ਮੈਂ ਸਤਾਨਵੇਂ ਤੋਂ ਜੁੜਿਆ ਹੋਇਆ। ਇਹਨਾਂ ਦੇ ਪਹਿਲਾਂ ਪਿਤਾ ਜੀ ਖੜ੍ਹੇ, ਉਹ ਸਤਾਨਵੇਂ ਜਿੱਤੇ, ਫਿਰ ਮੈਂ ਸੱਤ ਜੀ ਇਹਨਾਂ ਦੇ ਨਾਲ ਰਿਹਾ। ਫਿਰ ਹੁਣ ਮੈਨੂੰ ਇਹਨਾਂ ਨੇ ਆਵਾਜ਼ ਮਾਰੀ ਅਜੀਤਪਾਲ ਸਿੰਘ ਕੋਹਲੀ ਜੀ ਨੇ, ਉਹਨਾਂ ਦੇ ਪਿਤਾ ਜੀ ਨੇ, ਫਿਰ ਮੈਂ ਇਹਨਾਂ ਨਾਲ ਦੋ ਹਜ਼ਾਰ ਬਾਈ ਦੇ ਵਿੱਚ ਇਹਨਾਂ ਦੇ ਨਾਲ ਜਾ ਕੇ ਮੈਂ ਜੁੜਿਆ।
ਪ੍ਰਧਾਨ ਜੀ, ਕੈਂਡੀਡੇਟ ਬਹੁਤ ਹੈ, ਇਲੈਕਸ਼ਨਾਂ ਨੇੜੇ ਆ ਗਈਆਂ, ਵੋਟਾਂ ਕਿਵੇਂ ਦੇਖਦੇ ਹੋ ਤੁਸੀਂ? ਅਕਾਲੀ ਦਲ ਦੇ ਵੀ ਹੈ, ਬੀਜੇਪੀ ਦੇ ਮਹਾਰਾਣੀ ਪ੍ਰਨੀਤ ਕੌਰ ਹੈ, ਪਿਛਲੀ ਵਾਰ ਕਾਂਗਰਸ ਦੀ, ਉਹਨਾਂ ਨੂੰ ਕਿਵੇਂ ਦੇਖਦੇ ਹੋ ਤੁਸੀਂ?
ਦੇਖੋ, ਇਸ ਟਾਈਮ ਜੇ ਆਪਾਂ ਨੇ ਹਿੰਦੁਸਤਾਨ ਭਾਰਤ ਬਚਾਉਣਾ ਹੈ ਤਾਂ ਆਪਾਂ ਨੂੰ ਬੀਜੇਪੀ ਹਰਾਉਣੀ ਪਏਗੀ। ਬੀਜੇਪੀ ਹਰਾਵਾਂਗੇ ਤਾਂ ਹੀ ਹਿੰਦੁਸਤਾਨ ਦਾ ਕੁਝ ਬਣੇਗਾ, ਨਹੀਂ ਹਿੰਦੁਸਤਾਨ ਦੇ ਵਿੱਚ ਇਹ ਮੁਸਲਮਾਨ ਦੀ ਰਾਜਨੀਤਿਕ, ਇਹ ਸਿੱਖਾਂ ਦੀ, ਉਗਰਵਾਦੀਆਂ ਦੀ ਰਾਜਨੀਤੀ ਚੱਲਦੀ, ਲੇਕਿਨ ਨਫ਼ਰਤ ਦੀ ਰਾਜਨੀਤੀ ਚੱਲੇਗੀ। ਰਾਜਨੀਤਿਕ ਹੋਵੇ, ਸਾਫ਼ ਸੁਥਰੀ ਹੋਵੇ, ਇਹ ਨਫ਼ਰਤ ਵਾਲੀ ਰਾਜਨੀਤਿਕ ਨਹੀਂ ਹੋਣੀ ਚਾਹੀਦੀ ਵੀ ਲੋਕਾਂ ਨੂੰ ਭੜਕਾਓ, ਰਾਜਨੀਤੀ ਕਰੋ। ਇਹ ਕਿਆ ਹੈ? ਇਸ ਚੀਜ਼ 'ਚ ਕੋਈ ਉਹ ਬੈਨੀਫਿਟ ਨਹੀਂ ਮਿਲਣਾ, ਸਿਰਫ ਨਫ਼ਰਤ ਫੈਲਦੀ ਹੈ।
ਤੇ ਤੁਸੀਂ ਇਹ ਦੱਸੋ, ਪਿਛਲੇ ਦਿਨੀ ਨਰਿੰਦਰ ਮੋਦੀ ਵੀ ਆਏ ਸੀ ਪਟਿਆਲਾ ਦੇ ਵਿੱਚ, ਦੇਸ਼ ਦੇ ਪ੍ਰਧਾਨ ਮੰਤਰੀ, ਕਿਵੇਂ ਲੱਗਦਾ ਪ੍ਰਨੀਤ ਕੌਰ ਦੀ ਚੋਣ ਮੁਹਿੰਮ ਨੂੰ ਤਾਂ ਪਏਗਾ ਕੋਈ ਫਰਕ, ਮਤਲਬ ਲੋਕਾਂ 'ਚ?
ਕੋਈ ਫਰਕ ਨਹੀਂ ਪੈਣਾ ਜੀ। ਕੋਈ ਕੋਈ ਇਹ ਵੱਧ ਤੋਂ ਵੱਧ ਤੀਜੇ ਜਾਂ ਚੌਥੇ ਨੰਬਰ ਤੇ ਆਣਗੇ। ਇਹਨਾਂ ਦੀ ਕੇ ਇਹਨਾਂ ਦੀ ਸ਼ਰਮਾ ਜੀ ਨਾਲ ਇਹਨਾਂ ਦੀ ਤੇ ਮਹਾਰਾਣੀ ਜੀ ਦੀ ਟੱਕਰ ਹੋਏਗੀ। ਪਹਿਲੇ ਨੰਬਰ ਤੇ ਗਾਂਧੀ ਤੇ ਦੂਜੇ ਨੰਬਰ ਤੇ ਬਲਬੀਰ ਜੀ, ਇਹਨਾਂ ਦੀ ਆਪਸ ਵਿੱਚ ਫਾਈਟ ਆ ਦੋਨਾਂ ਦੀ, ਇਹ ਹੋਏਗੀ। ਤੇ ਮੈਂ ਜੇ ਆਇਆ ਉਸ ਨਾਲ ਕੋਈ ਫਰਕ ਨਹੀਂ ਪੈਣਾ, ਕੁਝ ਵੀ ਇੱਕ ਇੱਕ ਪਰਸੈਂਟ ਵੀ ਫਰਕ ਨਹੀਂ ਪੈਣਾ, ਕਿਉਂਕਿ ਫਰਕ ਦਾ ਤਾਂ ਪੈਂਦਾ, ਦੋ ਵਾਰੀ ਮੁੱਖ ਮੰਤਰੀ ਰਹੇ ਕੈਪਟਨ ਸਾਹਿਬ, ਦੋ ਤਿੰਨ ਵਾਰੀ ਮੈਂਬਰ ਆਫ ਪਾਰਲੀਮੈਂਟ ਰਹੇ, ਮੰਤਰੀ ਰਹੇ, ਮਹਾਰਾਣੀ ਪ੍ਰਨੀਤ ਕੌਰ ਜੀ ਵਿਦੇਸ਼ ਮੰਤਰੀ ਵੀ ਰਹੇ, ਰਾਜ ਮੰਤਰੀ। ਤੇ ਜਿਹੜਾ ਇਹਨਾਂ ਨੇ ਇੱਕ ਪਟਿਆਲੇ ਸ਼ਹਿਰ 'ਚ ਇੱਕ ਬੰਦਾ ਛੱਡਿਆ ਹੋਇਆ ਸੀ ਸੰਜੀਵ ਬਿੱਟੂ, ਉਸਨੇ ਪਟਿਆਲੇ ਸ਼ਹਿਰ ਦੀ ਇਹਨਾਂ ਨੇ ਮਹਿਲਾਵਾਂ ਦੀ ਪੂਰੀ ਰਾਜਨੀਤਿਕ ਨੂੰ ਧੱਬਾ ਲਾਇਆ ਪਿਆ। ਪਟਿਆਲੇ ਦੇ ਲੋਕ ਨਹੀਂ ਇਹਨਾਂ ਦੀ ਇੱਕ ਆਵਾਜ਼ ਤਾਂ ਉੱਠ ਕੇ ਚਲੇ ਜਾਂਦੇ ਸੀ, ਉਹ ਹੁਣ ਨਹੀਂ ਜਾਂਦੇ। ਇਸ ਕਰਕੇ ਪਟਿਆਲੇ ਸ਼ਹਿਰ ਦਾ ਐਡਾ ਕਿ ਇਹਨਾਂ ਨੇ ਮਾੜਾ ਹਾਲ ਕੀਤਾ ਸੰਜੀਵ ਬਿੱਟੂ ਮੇਅਰ ਨੇ, ਤੁਸੀਂ ਸੋਚ ਨਹੀਂ ਸਕਦੇ। ਕੋਈ ਕੰਮ ਨਹੀਂ ਕੀਤਾ, ਸਾਰਾ ਕੁਛ ਉਹਨੇ ਆਪਣੀ ਸਿਰ ਤਿਜੋਰੀਆਂ ਭਰੀਆਂ ਨੇ। ਇਸ ਕਰਕੇ ਮੋਦੀ ਜੀ ਨੂੰ ਮਹਾਰਾਣੀ ਪ੍ਰਨੀਤ ਕੌਰ ਜੀ ਹਾਰੇ ਹੋਏ ਆ, ਘੱਟੋ ਘੱਟ ਇਹ ਤੀਜੇ ਜਾਂ ਚੌਥੇ ਨੰਬਰ ਤੇ ਆਉਣਗੇ। ਇਸ ਤੋਂ ਬਾਅਦ ਇਹਨਾਂ ਇਲਾਵਾ ਇਹਨਾਂ ਦਾ ਕੋਈ ਹੋਰ ਉਹ ਨਹੀਂ ਹੈਗਾ।
ਤੁਸੀਂ ਮੇਅਰ ਸਾਹਿਬ ਦੇ ਜਿਹੜਾ ਸੰਜੀਵ ਬਿੱਟੂ ਹੈ, ਉਹਨਾਂ ਦੇ ਅੱਡੇ ਇਲਜ਼ਾਮ ਕਿਉਂ ਲਗਾਉਂਦੇ ਹੋ ਤੁਸੀਂ ਇਹਦੇ?
ਉਹ ਮਹਾਰਾਜ ਉਹਨਾਂ ਤੁਸੀਂ ਪਟਿਆਲੇ 'ਚ ਕੁਛ ਨਾ ਕਰੋ, ਪਟਿਆਲੇ ਸ਼ਹਿਰ ਦੇ ਵਿੱਚ ਨਾ ਮਹੱਲੇ ਮਹੱਲੇ ਜਾ ਕੇ ਸਰਵੇ ਕਰ ਲਓ, ਤੁਹਾਨੂੰ ਆਪ ਲੋਕੀ ਦੱਸ ਦੇਣਗੇ ਇਹਦਾ ਇਹ ਮੋਰਾਲੀ ਗਲੀ 'ਚ ਰਹਿੰਦਾ, ਮੋਰਾਲੀ ਗਲੀ 'ਚ ਰਹਿੰਦਾ, ਉਸ ਦੇ ਵਿੱਚ ਕੀ ਹੈ। ਤੁਸੀਂ ਮੋਰਾਲੀ ਗਲੀ ਦੇ ਕੋਈ ਬੰਦਿਆਂ ਨੂੰ ਪੁੱਛ ਲਓ ਵੀ ਇਹ ਇਸ ਬੰਦੇ ਦਾ ਕੀ ਰੁਤਬਾ ਰਹਿ ਗਿਆ, ਇਹਦੇ ਘਰ ਦੇ ਆਲੇ ਦੁਆਲੇ ਪੁੱਛ ਲਓ ਵੀ ਇਸ ਬੰਦੇ ਦਾ ਕੀ ਰੁਤਬਾ ਹੈ। ਇੱਕ ਪਰਸੈਂਟ ਰੁਤਬਾ ਨਹੀਂ, ਜ਼ੀਰੋ ਪਰਸੈਂਟ ਰੁਤਬਾ ਹੈ ਇਸਦਾ, ਇਸ ਬੰਦੇ ਦਾ। ਇਸਨੇ ਪਟਿਆਲੇ ਆਪਣੇ ਬੰਦੇ, ਇੱਕ ਮਾਰਬਲ ਹੈ ਉਰੇ ਨਾਮ ਦਾ ਸ਼ਖਸ ਹੈ, ਉਸ ਨਾਲ ਲੱਖਾਂ ਰੁਪਏ ਠੱਗੀ ਮਾਰੀ। ਇੱਕ ਹੀਰਾ ਨਾਮ ਦਾ ਬੰਦਾ ਉਹ ਵਿਚਾਰਾ ਗਰੀਬ ਹੈ, ਉਸ ਨਾਲ ਲੱਖਾਂ ਰੁਪਏ ਠੱਗੀ ਮਾਰੀ। ਮੇਰੇ ਕੋਲ ਪੰਜ ਦਸ ਬੰਦੇ ਆ ਜਿਹੜੇ ਮੇਰੇ ਨਾਲ ਬੈਠ ਕੇ ਡਿਬੇਟ ਕਰਨ ਨੂੰ ਵੀ ਤਿਆਰ ਹੈ। ਇਸ ਦੇ ਬੰਦੇ ਜਿਹੜੇ ਇਸ ਨਾਲ ਜਿਹਨਾਂ ਨੇ ਲੱਖਾਂ ਰੁਪਏ ਦੀ ਠੱਗੀਆਂ ਮਾਰੀਆਂ ਨੇ, ਉਹ ਵੀ ਬੰਦੇ ਮੇਰੇ ਕੋਲ ਹੈਗੇ ਨੇ ਜਿਹੜੇ ਇਸ ਨਾਲ ਵੀ ਬੈਠ ਕੇ ਸੱਚ ਬੋਲਣ ਨੂੰ ਤਿਆਰ ਨੇ। ਉਹ ਮੈਨੂੰ ਇੱਕ ਦੋ ਦਿਨ ਜਾਂ ਪਰਸੋਂ ਮੈਂ ਕਰਾਂ ਪ੍ਰੈਸ ਕਾਨਫਰੰਸ ਕਰਾਂਗਾ, ਪੂਰੇ ਪ੍ਰੈਸ ਸਾਰੇ ਨੂੰ ਬੁਲਾਵਾਂਗਾ ਤਾਂ ਕਰਾਂਗਾ, ਮੇਰੇ ਕੋਲ ਆ ਜਾਣਗੇ। ਉਹ ਥੋੜ੍ਹੇ ਬਾਹਰ ਗਏ, ਮੈਂ ਕੁਝ ਜਿਵੇਂ ਹੀਰਾ ਹੋ ਗਿਆ, ਇਹ ਮਾਰਬਲ, ਇਹ ਮੇਰੇ ਨਾਲ ਖੜੇਂਗੇ, ਉਹ ਸਭ ਸੱਚਾਈ ਦੱਸਣਗੇ, ਤੁਹਾਨੂੰ ਪਤਾ ਲੱਗ ਜਾਊਗਾ ਵੀ ਇਸ ਬੰਦੇ ਨੇ ਪਟਿਆਲੇ ਸ਼ਹਿਰ ਦੇ ਵਿੱਚ ਇਹਨਾਂ ਦੇ ਲੈ ਕੇ ਆਪਣਾ ਕੈਪਟਨ ਦਾ ਸਹਾਰਾ ਲੈ ਕੇ, ਮਹਾਰਾਣੀ ਦਾ ਸਹਾਰਾ ਲੈ ਕੇ ਪਟਿਆਲੇ ਸ਼ਹਿਰ ਦੇ ਲੋਕਾਂ ਦਾ ਕਿੰਨਾ ਮਾੜਾ ਕੀਤਾ ਇਸ ਸੰਜੀਵ ਬਿੱਟੂ ਨੇ।
ਤੁਸੀਂ ਪੈਂਤੀ ਸਾਲ ਹੋ ਗਏ ਰਾਜਨੀਤੀ ਦੇ ਵਿੱਚੋਂ, ਪੈਂਤੀ ਸਾਲ ਦੇ ਵਿੱਚ ਕਈ ਲੀਡਰਾਂ ਨੇ ਵੱਡੇ ਵੱਡੇ ਬੰਗਲੇ ਬਣਾ ਲਏ, ਗੱਡੀਆਂ ਲੈ ਲਈਆਂ। ਜਿਹੜਾ ਅਮਰਜੀਤ ਸਿੰਘ ਲਾਲੀ ਹੈ, ਇਹਦੇ ਕੋਲ ਉਹੀ ਐਕਟਿਵਾ ਹੈ, ਉਹੀ ਲੋਕਾਂ 'ਚ ਤੁਸੀਂ ਫਿਰ ਰਹੇ ਹੋ। ਇਹ ਤੇਲ ਆਪਣੇ ਵੱਲੋਂ ਪਵਾਉਂਦੇ ਹੋ ਜਾਂ ਕੋਈ ਕੰਮਕਾਰ ਵੀ ਹੈ ਤੁਹਾਡਾ ਵੀ, ਕਿਉਂਕਿ ਤੁਸੀਂ ਵੀ ਸਰਕਾਰ ਦੇ ਵਿੱਚੋਂ?
ਮੇਰਾ ਕੰਮਕਾਰ ਕੋ ਸਿਰਫ ਮੈਂ, ਮੇਰਾ ਯਾਰ ਮੇਰਾ ਸਾਰਾ ਖਰਚ ਚਲਾਉਂਦਾ ਸਰਫਰਾਜ਼ ਸਰਫਰਾਜ਼ ਖਾਨ ਜੋਤੀ, ਹੋਰ ਮੈਨੂੰ ਕਿਸੇ ਨੇ ਕੁਛ ਨਹੀਂ। ਮੈਨੂੰ ਸਿਰਫ ਮੇਰਾ ਮੋਢੇ ਨਾਲ ਮੋਢਾ ਲਾ ਕੇ ਜੋੜਿਆ ਹੁੰਦਾ, ਮੇਰਾ ਹਰ ਵਕਤ ਮੇਰੇ ਦੁੱਖ ਤਕਲੀਫ 'ਚੋਂ ਖੜਾ ਬੰਦਾ। ਮੈਨੂੰ ਕਿਸੇ ਨੇ ਕੁਛ ਨਹੀਂ ਦਿੱਤਾ, ਨਾ ਮੈਂ ਕਿਸੇ ਤੋਂ ਕੁਛ ਮੰਗਿਆ। ਮੈਂ ਤਾਂ ਪੈਂਤ ਅਸੀਂ ਬੀਪੀ ਸਿੰਘ ਸਰਕਾਰ ਕਰਾਈ ਸੀ, ਮੈਂ ਇਕੱਲੇ ਨੇ ਨਹੀਂ ਕਰਾਈ ਸੀ, ਪੂਰੇ ਹਿੰਦੁਸਤਾਨ ਦੇ ਮੁੰਡਿਆਂ ਨਾਲ ਰਲ ਕੇ ਸਰਕਾਰ ਕਰਾਈ ਸੀ। ਅਸੀਂ ਮੰਡਲ ਕਮਿਸ਼ਨ ਦੇ ਪ੍ਰਧਾਨ ਹੁੰਦੇ ਸੀ।
ਚਾਹੇ ਉਹ ਆਰੀਆ ਸਮਾਜ ਦੇ ਮੁੰਡੇ ਸੀ, ਕੁਛ ਸਾਰਿਆਂ ਨੇ ਰਲ ਕੇ। ਮੈਂ ਜਦ ਤੋਂ ਰਾਜਨੀਤੀ ਮੈंने ਕਦੇ ਕੁਛ ਨਹੀਂ ਖੱਟਿਆ। ਮੈਨੂੰ ਚਾਪਲੂਸੀ ਨਹੀਂ ਕਰਨੀ ਆਉਂਦੀ। ਕਈ ਆਂਦੇ ਨਾ ਗੋਡੇ ਫੜਦੇ ਨੇ, ਚਾਪਲੂਸੀਆਂ ਕਰਦੇ ਨੇ, ਮੈਨੂੰ ਉਹ ਨਹੀਂ ਕਰਨੀ ਆਉਂਦੀ ਵੀ ਚਾਪਲੂਸੀ ਕਰੋ ਕੁਛ ਮਿਲੇਗਾ। ਆਪਾਂ ਨੂੰ ਚਾਪਲੂਸੀ ਨਾ ਕੀਤੀ ਹੈ ਨਾ ਕਰਾਂਗਾ।
ਤੇ ਹੁਣ ਤੁਸੀਂ ਕਿਵੇਂ ਦੇਖਦੇ ਹੋ ਕਿ ਇਹ ਲੋਕ ਸਭਾ ਸੀਟ ਹੈ ਪਟਿਆਲੇ ਦੀ, ਕਿੰਨੀ ਕੁ ਫਾਈਟ, ਕਿਉਂਕਿ ਸਰਕਾਰ ਦੇ ਜਿਹੜੇ ਲੋਕ ਪੱਖੀ ਫੈਸਲੇ ਹੈਗੇ ਆ, ਇਹਨਾਂ ਤੋਂ ਤੁਹਾਨੂੰ ਲੱਗਦਾ ਆਮ ਆਦਮੀ ਪਾਰਟੀ ਨੂੰ ਵੋਟ ਪਏਗੀ?
ਫੈਸਲੇ ਬਹੁਤ ਵਧੀਆ ਕੀਤੇ ਨੇ। ਕਈ ਤਾਂ ਪੰਜ ਪੰਜ ਸਾਲ ਬਾਅਦ ਜਦੋਂ ਸਰਕਾਰ ਆ ਜਾਂਦੀ ਉਸ ਟਾਈਮ ਫੈਸਲਾ ਕਰਦੇ ਨੇ, ਆਪਣੇ ਲਾਗੂ ਕਰਦੇ ਨੇ, ਤੇ ਇਹਨਾਂ ਨੇ ਆਂਦੇ ਸਾਲ ਦੋ ਸਾਲਾਂ 'ਚ ਆਪਣੀਆਂ ਗਰੰਟੀਆਂ ਪੂਰੀਆਂ ਕਰਤੀਆਂ। ਫਰਕ ਤਾਂ ਪਊਗਾ, ਇਹ ਗੱਲ ਨਹੀਂ ਕਿ ਨਾ ਪਵੇ। ਫਾਈਟ ਹੋਏਗੀ, ਪੂਰੀ ਡਟ ਕੇ ਫਾਈਟ ਹੋਏਗੀ।
ਮੁਕਾਬਲੇ ਦੇ ਵਿੱਚ ਮਤਲਬ ਤੁਸੀਂ ਕਿਸ ਨੂੰ ਦੇਖਦੇ ਹੋ?
ਇਹ ਮੈਂ ਐਨ ਕੇ ਸ਼ਰਮਾ ਜੀ ਨਾ, ਸੋਰੀ ਐਨ ਕੇ ਸ਼ਰਮਾ ਕਹਿ ਕਿ ਆਪਣੇ ਡਾਕਟਰ ਬਲਬੀਰ ਸਿੰਘ ਦੇ ਗਾਂਧੀ ਜੀ ਵਿੱਚ ਫਾਈਟ ਹੋਏਗੀ, ਪੂਰੀ ਰੱਜ ਕੇ ਫਾਈਟ ਹੋਏਗੀ।
ਕੇਜਰੀਵਾਲ ਜੀ ਵੀ ਆ ਰਹੇ ਆ, ਭਗਵੰਤ ਮਾਨ ਜੀ ਵੀ ਆ ਰਹੇ ਆ, ਪ੍ਰਿਯੰਕਾ ਗਾਂਧੀ ਆ ਰਹੀ ਹੈ, ਰਾਹੁਲ ਗਾਂਧੀ ਆ ਰਿਹਾ, ਉੱਤਰਾਖੰਡ ਦੇ ਸੀਐਮ ਆ ਰਹੇ ਆ ਜਿਹੜੇ ਬੀਜੇਪੀ ਦੇ ਆ। ਤੁਹਾਨੂੰ ਨਹੀਂ ਲੱਗਦਾ ਵੀ ਹੁਣ ਰਾਜਨੀਤੀ, ਕਿਉਂਕਿ ਪੰਜਾਬ ਦੇ ਵਿੱਚ ਆਖਰੀ ਵੋਟਾਂ ਹੈਗੀਆਂ ਲੋਕ ਸਭਾ ਦੀਆਂ,
ਨਹੀਂ, ਵੋਟਾਂ ਕਿੰਨੇ ਪਾਣੀਆਂ ਨੇ? ਪਬਲਿਕ ਨੇ ਪਾਣੀਆਂ ਨੇ। ਇਹ ਇਹਨਾਂ ਦੇ ਆਉਣ ਨਾਲ ਫੋਟੋ ਆਵੇ, ਬਸ ਸਾਰਾ ਘਰੇ ਬਾਬਾ ਇਹਨਾਂ ਦੇ ਫੋਟੋ ਖਿੱਚ ਕੇ ਲਾ ਲਓ ਵੀ ਇਹਨਾਂ ਨੂੰ ਦੇਖ ਕੇ ਫੋਟੋ ਫੋਟੋ ਪਾ ਲਓ,
ਮਤਲਬ ਇਹਨਾਂ ਦਾ ਕੋਈ ਫਾਇਦਾ ਨਹੀਂ ਹੈਗਾ ਉਰੇ।
ਕੋਈ ਫਾਇਦਾ ਨਹੀਂ ਹੈਗਾ। ਹੁਣ ਮੋਦੀ ਆਉਣ ਦਾ ਕੋਈ ਫਾਇਦਾ ਹੋ ਜਾਊਗਾ? ਉਹ ਆਇਆ ਸੀ ਕਿਹੜਾ ਜਿਹੜਾ ਰਾਮ ਜੀ ਨੇ ਲਿਆਇਆ, ਰਾਮ ਜੀ ਨੂੰ ਕੌਣ ਲਿਆਇਆ? ਰਾਮ ਜੀ ਸਾਨੂੰ ਲੈ ਕੇ ਆਏ ਕਿ ਰਾਮ ਜੀ ਨੂੰ ਇਹ ਲੈ ਕੇ ਆਏ ਨੇ? ਪਰਮਾਤਮਾ ਸਾਨੂੰ ਲੈ ਕੇ ਆਂਦਾ ਕਿ ਅਸੀਂ ਪਰਮਾਤਮਾ ਨੂੰ ਲੈ ਕੇ ਆਏ ਆ? ਰਾਮ ਜੀ ਨੂੰ ਲਿਆਇਆ, ਵੋਟਾਂ ਪਾ ਲਓ ਜੀ, ਇਹ ਕੀ ਮਤਲਬ ਹੈ? ਉਹ
ਮਤਲਬ ਤੁਸੀਂ ਇਹ ਕਹਿ ਰਹੇ ਵੀ ਜਿਹੜਾ ਪਿਛਲੇ ਦਿਨੀ ਕਨ੍ਹਈਆ ਮਿੱਤਲ ਨੂੰ ਬੁਲਾਇਆ ਸੀ, ਉਹ ਰਾਜਨੀਤੀ ਕਰਕੇ ਬੁਲਾਇਆ ਸੀ ਵੋਟਾਂ ਲਈ।
ਉਹ ਪ੍ਰਚਾਰ ਸੀ, ਬੀਜੇਪੀ ਦਾ ਪ੍ਰਚਾਰ ਸੀ, ਹੋਰ ਕੁਝ ਨਹੀਂ ਸੀ। ਉਹ ਬੀਜੇਪੀ ਦਾ ਪ੍ਰਚਾਰ ਕਰਨ ਆਇਆ ਸੀ। ਉਹ ਮੈਂ ਰਾਮ ਜੀ ਨੂੰ ਲੈ ਕੇ ਆਇਆ। ਉਹ ਯਾਰ ਰਾਮ ਜੀ ਦੁਨੀਆ ਨੂੰ ਲਿਆਉਣ ਵਾਲੇ, ਤੁਸੀਂ ਰਾਮ ਜੀ ਨੂੰ ਕਿੱਥੋਂ ਲਿਆਓਗੇ? ਤੁਹਾਡੀ ਔਕਾਤ ਹੈਗੀ ਰਾਮ ਰਾਮ ਜੀ ਤੁਸੀਂ ਲਿਆਓਗੇ?
ਅੱਛਾ, ਹੁਣ ਤੁਸੀਂ ਐਮਐਲਏ ਸਾਹਿਬ ਵੀ ਮਿਲ ਕੇ ਗਏ ਆ, ਤੁਹਾਨੂੰ ਤੁਹਾਡੀ ਜਿਹੜੀ ਲੋਕਾਂ 'ਚ ਪਕੜ ਹੈਗੀ ਆ, ਉਹ ਅਮਰਜੀਤ ਸਿੰਘ ਲਾਲੀ ਦੀ ਇੱਕ ਵੱਖਰੀ ਪਛਾਣ ਹੈ। ਉਹ ਕਿਉਂ ਹੈ ਵੱਖਰਾ? ਕਿਉਂਕਿ ਤੁਹਾਡੇ ਤੇ ਹਮੇਸ਼ਾ ਇੱਕੋ ਹੀ ਲੱਗਦਾ ਵੀ ਤੁਸੀਂ ਸਪਸ਼ਟ ਮੂੰਹ ਤੇ ਕਹਿ ਦਿੰਦੇ ਹੋ।
ਮੇਰਾ ਜ਼ਿੰਦਗੀ 'ਚ ਕਿੰਨੇ ਵੀ ਮੇਰੇ ਤੁਸੀਂ ਸੁਣ ਲਓ, ਬਾਈਟਾਂ ਸੁਣ ਲਓ, ਜੋ ਕੁਝ ਹੈ, ਮੈਂ ਜੋ ਗੱਲ ਕਹਿਣੀ ਹੈ ਮੂੰਹ ਤੇ ਕਹਿਣੀ ਹੈ। ਪਿੱਠ ਪਿੱਛੇ ਤਾਂ ਕਹਿੰਦੇ ਨੇ ਜਿਨ੍ਹਾਂ ਦੇ ਗਟਸ ਨਹੀਂ ਹੁੰਦੇ। ਆਪਣੇ ਜੋ ਗਟਸ ਆ ਕਿਸੇ ਤੋਂ ਕੋਈ ਲੈ ਕੇ ਤਾਂ ਖਾਂਦੇ ਨਹੀਂ, ਜਾਂ ਕਿਸੇ ਦੇ ਗੋਡੇ ਘੁੱਟਣੇ ਆ ਵੀ ਮੈਨੂੰ ਸ਼ਾਮ ਨੂੰ ਕੁਝ ਦੇ ਰਹੇ, ਆਪਣਾ ਕੰਮ ਉਹ ਨਹੀਂ ਹੈਗਾ।
ਐਮਐਲਏ ਸਾਹਿਬ ਵੀ ਆਈ ਗਏ। ਐਮਐਲਏ ਸਾਹਿਬ ਇਹ ਕਹਿ ਰਹੇ ਮੈਂ ਸਰਕਾਰ ਦੇ ਲੋਕ ਪੱਖੀ ਫੈਸਲਿਆਂ ਤੋਂ ਖੁਸ਼ ਹਾਂ। ਬਿਲਕੁਲ ਕਹਿੰਦੇ ਵੀ ਸਰਕਾਰ, ਸਾਡਾ ਮੁਕਾਬਲਾ ਡਾਕਟਰ ਗਾਂਧੀ ਔਰ ਡਾਕਟਰ ਬਲਵੀਰ ਸਿੰਘ ਦੇ ਵਿੱਚ ਹੈ।
ਇਹ ਨਾ ਗਰਾਸ ਰੂਟ ਲੈਵਲ ਦੇ ਇਹਨਾਂ ਨੇ ਇੱਕ ਇੱਕ ਇੰਚ ਜਿਹੜਾ ਹੈ ਇੱਟਾਂ ਦਾ ਨਾਪਿਆ ਹੋਇਆ ਹੈ। ਇਹਨਾਂ ਨੂੰ ਜੋ ਪਤਾ ਹੈ ਉਹ ਕਿਸੇ ਨੂੰ ਨਹੀਂ ਪਤਾ। ਜੇ ਅਖਬਾਰ ਪੜ੍ਹਨਾ, ਪਹਿਲਾਂ ਇਹਨਾਂ ਨੂੰ ਪੜ੍ਹ ਲਓ, ਤੁਹਾਨੂੰ ਅਖਬਾਰ ਪੜ੍ਹਨ ਦੀ ਲੋੜ ਹੀ ਨਹੀਂ ਪੈਣੀ। ਇਹਨਾਂ ਨੂੰ ਜੋ ਕਹਿ ਰਹੇ ਨੇ ਬਿਲਕੁਲ ਸਹੀ ਕਹਿ ਰਹੇ ਨੇ।
ਇਹ ਕਹਿੰਦੇ ਮੈਂ ਬਾਨਵੇਂ ਤੋਂ ਕੋਹਲੀ ਪਰਿਵਾਰ ਦੇ ਨਾਲ ਲੱਗਿਆ ਪਿਆ, ਮੈਂ ਸਤਾਨਵੇਂ ਤੋਂ।
ਭਰਾ ਹੈ ਸਾਡਾ ਸਰ, ਵੱਡਾ ਭਰਾ ਹੈ।
ਸੋ ਬਿਲਕੁਲ ਅਮਰਜੀਤ ਸਿੰਘ ਲਾਲੀ ਸੀ ਜਿਨ੍ਹਾਂ ਨੇ ਬੀਜੇਪੀ ਤੇ ਤੇ ਹੋਰ ਲੀਡਰਾਂ ਦੇ ਵੱਡੇ ਨਿਸ਼ਾਨੇ ਕੀਤੇ, ਪਰ ਅਮਰਜੀਤ ਸਿੰਘ ਲਾਲੀ ਜਦੋਂ ਪੱਤਰਕਾਰਾਂ ਨਾਲ ਗੱਲਬਾਤ ਕਰ ਰਹੇ ਸੀ ਤਾਂ ਪਿੱਛੋਂ ਐਮਐਲਏ ਅਜੀਤਪਾਲ ਸਿੰਘ ਕੋਹਲੀ ਨੇ ਵੀ ਆ ਕੇ ਕਿਹਾ ਕਿ ਇਹ ਮੇਰੇ ਭਰਾ ਆਏ ਨੇ। ਮਤਲਬ ਲਾਲੀ ਜੀ ਇੱਕ ਸ਼ਹਿਰ ਦੇ ਵਿੱਚ ਇੱਕ ਬਹੁਤ ਵੱਡੇ ਇੱਕ ਨਾਮ ਹੈ, ਜਿਨ੍ਹਾਂ ਦੀ ਸਪਸ਼ਟ ਮੂੰਹ ਤੇ ਹਰ ਇੱਕ ਵਰਕਰ ਜਾਂ ਜੇ ਕੋਈ ਵੀ ਲੀਡਰ ਹੈ, ਉਹਦੇ ਨਾਲ ਮੂੰਹ ਤੇ ਗੱਲ ਕਰਦੇ ਨੇ, ਕੋਈ ਚਾਪਲੂਸੀ ਨਹੀਂ ਕਰਦੇ। ਸੋ ਇਹਨਾਂ ਨੇ ਕਿਹਾ ਕਿ ਹੁਣ ਆਉਣ ਵਾਲੀਆਂ ਲੋਕ ਸਭਾ ਚੋਣਾਂ ਦੇ ਵਿੱਚ ਆਮ ਆਦਮੀ ਪਾਰਟੀ ਦੇ ਲੋਕ ਪੱਖੀ ਫੈਸਲਿਆਂ ਤੇ ਹੀ ਮੋਹਰ ਲੱਗੇਗੀ ਤੇ ਡਾਕਟਰ ਬਲਬੀਰ ਸਿੰਘ ਜਿੱਤਣਗੇ। ਸੋ ਹੁਣ ਇਹ ਤਾਂ ਚਾਰ ਜੂਨ ਦਾ ਸਮਾਂ ਹੀ ਦੱਸੇਗਾ ਕਿ ਪਟਿਆਲਾ ਤੋਂ ਕੌਣ ਹੀ ਲੋਕ ਸਭਾ ਮੈਂਬਰ ਬਣਦੇ ਨੇ। ਪਟਿਆਲਾ ਤੋਂ on air ਦੇ ਨਾਲ ਚਰਨਜੀਤ ਜੋਸ਼ੀ ਦੀ ਰਿਪੋਰਟ।